ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਾਇਨ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ?
ਸਕੇਰੇ ਬੋਦਲੇ ਤੋਂ ਜੀ।
ਅੱਛਾ ਜੀ, ਹਾਂਜੀ, ਅੱਜ ਕੀ ਮਸਲਾ ਜੀ ਵੀਰੇ?
ਇਹ ਜੀ ਫੋਨ ਆਪਾਂ ਨੂੰ ਮਿਲਿਆ ਸੀਗਾ ਜੀ ਇਹ ਬਿਆਸ ਰੋਡ ਤੋਂ।
ਠੀਕ ਹੈ ਵੀਰੇ।
ਇਹ ਸੋਲਾਂ ਪ੍ਰੋ ਮੈਕਸ ਹੈ ਜੀ।
ਠੀਕ ਹੈ।
ਤੇ ਜੀ ਅਸੀਂ ਬੈ- ਆ ਘਰੇ ਆ ਕੇ ਫੋਨ ਮਤਲਬ ਕਿ ਸੀਗਾ, ਘਰੇ ਆ ਕੇ ਫੋਨ ਕੀਤਾ ਸੀਗਾ, ਬੈਕ ਕਾਲ ਕੀਤਾ ਸੀ।
ਓਕੇ।
ਤੇ ਅਸੀਂ ਫੋਨ ਤਾਂ ਤਾਂ ਮਤਲਬ ਕਿ ਦੋ ਦਿਨ ਰੋਕ ਕੇ ਬਾਅਦ ਕੀਤਾ ਸੀਗਾ, ਕਿਉਂਕਿ ਨਾ ਅਸੀਂ ਕਿਹਾ ਵੀ ਕੋਈ ਮਰਡਰ ਹੋ ਸਕਦਾ ਹੈ ਜਾਂ ਕੋਈ ਕਿਸੇ ਨੇ ਮਰਡਰ ਕੀਤਾ ਹੋਵੇ ਜਾਂ ਉਹਦਾ ਫੋਨ ਬੈਕ ਫੈਂਕ ਦਿੱਤਾ ਹੋਵੇ।
ਠੀਕ ਹੈ।
ਇਸ ਕਾਰਨ ਅਸੀਂ ਮਤਲਬ ਕਿ ਫੋਨ ਬੈਕ ਕਾਲ ਕੀਤੀ ਸੀ ਤੇ ਤੇ ਦੋ ਦਿਨਾਂ ਬਾਅਦ ਤੇ ਇਹਨਾਂ ਨੂੰ ਫੋਨ ਸੀਗਾ ਇਹਨਾਂ ਦਾ ਵੀਰ ਨੂੰ।
ਭਾਜੀ ਨੇ
ਅੱਜ ਅੱਜ ਕੱਲ ਦੇਖਣ ਨੂੰ ਮਿਲਦਾ ਲੋਕ ਸੌ ਦੋ ਸੌ ਪਿੱਛੇ ਬੇਈਮਾਨ ਹੋਏ ਨੇ, ਤੁਸੀਂ ਲੱਖ ਰੁਪਏ ਦਾ ਫੋਨ ਵਾਪਸ ਕਰ ਰਹੇ ਹੋ, ਇਮਾਨਦਾਰੀ ਦੀ ਮਿਸਾਲ ਦਿੱਤੀ ਏ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ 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 ਹਾਂਜੀ। ਇਸ ਬਾਰੇ ਜੀ ਹਰੇਕ ਨੂੰ ਇਮਾਨਦਾਰ ਹੋਣਾ ਚਾਹੀਦਾ ਜੀ।
ਠੀਕ ਹੈ ਜੀ। ਇਹ ਕਿਹਨਾਂ ਦਾ ਫੋਨ ਤੁਹਾਡਾ ਜੀ?
ਭਾਈ ਮੇਰਾ ਜੀ ਹਿਰਦੇਪਾਲ ਸਿੰਘ, ਲੁਧਿਆਣੇ ਤੋਂ ਹਾਂ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ? ਠੀਕ ਹੈ, ਓਕੇ ਜੀ। ਅੱਜ ਇਹਨਾਂ ਨੇ ਤੁਹਾਨੂੰ ਤੁਹਾਡਾ ਫੋਨ ਵਾਪਸ ਫੜਾ ਦਿੱਤਾ। ਅੱਜ ਇਹਨਾਂ ਨੇ ਤੁਹਾਨੂੰ ਤੁਹਾਡਾ ਫੋਨ ਵਾਪਸ ਦਿੱਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਭਾਈ ਬਹੁਤ ਖੁਸ਼ ਹਾਂ ਜੀ, ਭਾਈ ਤੇ ਮਾਣ ਹੈ ਆਪਾਂ ਨੂੰ ਛੋਟੇ ਵੀਰ ਤੇ, ਤੇ ਇਹਨਾਂ ਨੇ ਇਹ ਵਧੀਆ ਚੰਗਾ ਕੰਮ ਕੀਤਾ ਤੇ ਸਾਡਾ ਅਸੀਂ ਨਹੀਂ ਤਾਂ ਇਹ ਮੇਰੇ ਭਾਂਜੇ ਦਾ ਫੋਨ ਸੀਗਾ, ਵਿਚਾਰਾ ਤਿੰਨ ਦਿਨ ਤੋਂ ਰੋ ਰਿਹਾ ਸੀ, ਛੋਟਾ ਜਵਾਕ ਆ। ਇਹ ਭਾਜੀ ਨੇ ਨੰਬਰ ਕੱਢਿਆ ਸੀਗਾ ਜੀ ਸਪੈਸ਼ਲ ਇਹਦੇ ਤੋਂ YouTube ਤੋਂ ਦੇਖ ਕੇ ਇਹਨਾਂ ਨੇ ਸਾਨੂੰ ਕੰਟੈਕਟ ਕੀਤਾ, ਫਿਰ ਇਹਨਾਂ ਨਾਲ ਗੱਲ ਹੋਈ ਤੇ ਫਿਰ ਅਸੀਂ ਇੱਥੇ ਤੱਕ ਪਹੁੰਚੇ।
ਠੀਕ ਹੈ,
Thank you.
ਠੀਕ ਹੈ ਸਰ।